ਦੇਖੋ ਸਾਨੂੰ ਤਾਂ ਚੰਗੀ ਲੱਗਣੀ ਸੀ ਇੱਕ ਸਾਲ ਆਇਆ ਪਰ ਮੈਂ ਇਸ ਕਰਕੇ ਥੀਏਟਰ ਚ ਅਸੀਂ ਆ ਰਹੇ ਹਾਂ ਸਾਰੇ ਇਹ ਫਿਲਮ ਦਾ ਕਨਸੈਪਟ ਥੋੜਾ ਜਿਹਾ ਅਲੱਗ ਹੈ ਇਹ ਕਾਮੇਡੀ ਨਹੀਂ ਇਹ ਪਰਿਵਾਰਕ ਹੈ ਤੇ ਥ੍ਰਿਲਰ ਹੈ ਤੋਂ ਮੈਂ ਪੁੱਛਦਾ ਵੀ ਤੁਹਾਨੂੰ ਚੰਗੀ ਲੱਗੀ ਉਹ ਕਹਿੰਦੇ ਬਹੁਤ ਵਧੀਆ ਲੱਗੀ ਉਹਦੇ ਨਾਲ ਸਾਡਾ ਹੌਸਲਾ ਵਧ ਗਿਆ ਕਿ ਪੰਜਾਬੀ ਚ ਇੱਕ ਸਬਜੈਕਟ ਹੋਰ ਮਿਲ ਗਿਆ ਸਾਨੂੰ ਕਿਉਂਕਿ ਧਾਰਮਿਕ ਵਿਸ਼ਿਆਂ ਤੇ ਬਹੁਤੀਆਂ ਬਣਾ ਨਹੀਂ ਸਕਦੇ ਸੋ ਇੱਕ ਇੱਕ ਰਸਤਾ ਹੋਰ ਮਿਲ ਗਿਆ ਨੇ ਕਲਾਕਾਰ ਨਹੀਂ ਆਉਂਦੇ ਕਿਸਾਨ ਆਉਨੇ ਆ ਇਹਨਾਂ ਨੇ ਕੋਈ ਨਹੀਂ ਅਸੀਂ ਪੰਜਾਬ ਵਾਲਿਆਂ ਬਾਰਡਰਾਂ ਤੇ ਰਹੇ ਆ ਦੇਖੋ ਲੜਾਈਆਂ ਸਰਕਾਰਾਂ ਤੈਅ ਕਰਦੀਆਂ ਆਰਮੀ ਨੇ ਫਾਈਟ ਕਰਨਾ ਹੈ ਅਸੀਂ ਤੁਸੀਂ ਆਮ ਬੰਦੇ ਆ ਤੇ ਸਾਡਾ ਕੰਮ ਹੈ ਸਮਾਜ ਨੂੰ ਤੋੜਨਾ ਤੇ ਤੁਰਦੇ ਰਹਿਣਾ ਖੜਿਆ ਜ਼ਿੰਦਗੀ ਨਹੀਂ ਚੱਲਦੀ ਸੋ ਇਹਦੇ 'ਚ ਕੋਈ ਐਡਾ ਤੁਹਾਨੂੰ ਦੇਖਦਾ ਹੀ ਨਹੀਂ ਪ੍ਰਭਾਵ ਤੁਹਾਡੇ ਸਾਹਮਣੇ ਆ ਔਰ ਜੰਗ ਤਾਂ ਇਹ ਗੱਲਾਂ ਹੀ ਸੀ ਜਿੱਤਨ ਮੀਡੀਆ ਦੀ ਜੰਗ ਸੀ ਅਜੇ ਤਾਂ ਜਦੋਂ ਅਸਲੀ ਜੰਗ ਲੱਗ ਗਈ ਫਿਰ ਤਾਂ ਕੈਮਰੇ ਵਾਲਿਆਂ ਨੇ ਮਿਲਣਾ ਇਹ ਲੜਾਈ ਆਮ ਬੰਦਾ ਲੜ ਨਹੀਂ ਸਕਦਾ ਸਿਵਿਲিয়ান ਐ ਪਰ ਫੌਜਾਂ ਦੀ ਲੜਾਈ ਫੌਜ ਲੜੂਗੀ ਪਰ ਅਸੀਂ ਤਾਂ ਪੰਜਾਬ ਨਾਲ ਆਂ ਜੇ ਪੰਜਾਬ ਲੜੂਗਾ ਫਿਰ ਅਸੀਂ ਲੜਾਂਗੇ ਓਏ ਕਿਹੜੇ ਚੱਕਰ ਚ ਪੈ ਗਿਆ ਕੋਈ ਨਹੀਂ ਕੋਈ ਨਹੀਂ ਕਈ ਵਾਰੀ ਬੰਦਾ ਉਤਸ਼ਾਹਤ ਹੋਇਆ ਗਲਤੀ ਕਰ ਲੈਂਦਾ ਤੇ ਉਹਨੂੰ ਸੁਨੇਹਾ ਲਾਇਆ ਵੀ ਉੱਥੇ ਬਾਬੇ ਨਾਨਕ ਦੇ ਦਰ ਤੇ ਜਾਓ ਤੁਸੀਂ ਮੱਥਾ ਟੇਕੋ ਤੁਮਾਰਾ ਹੀ ਪਹਿਲੀ ਕਰਨਗੇ ਬਸ ਸੱਚੇ ਪਾਸ਼ਾ ਅ ਬਸ ਇਹ ਕਹਿਣਾ ਚਾਹਾਂਗੀ ਕਿ ਮੇਰੀ ਇਹ ਪਹਿਲੀ ਫਿਲਮ ਹੈਗੀ ਹੈ ਪੰਜਾਬ ਇੰਡਸਟਰੀ ਚ ਤੇ ਮੈਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਲੱਕੀਮੰਦ ਦੀਆਂ ਕਿ ਮੈਨੂੰ ਬੱਬੂ ਸਰ ਤੇ ਕੁਪਰਦਿਲ ਸਰ ਦੇ ਨਾਲ ਆਪਣਾ ਡੈਬਿਊ ਕਰਨ ਦਾ ਮੌਕਾ ਮਿਲਿਆ ਫਿਲਮ ਦੀ ਕਹਾਣੀ ਬਾਕੀ ਬਾਕੀ ਬਹੁਤ ਜ਼ਿਆਦਾ ਵਧੀਆ ਹੈਗੀ ਹੈ ਤੇ ਲੋਕਾਂ ਦਾ ਰਿਸਪੌਂਸ ਦੇ ਕੇ ਹੁਣ ਹੋਰ ਵੀ ਖੁਸ਼ੀ ਹੋ ਰਹੀ ਹੈ ਤੇ ਬਸ ਸਭ ਨੂੰ ਇਹ ਕਹਾ ਗਈ ਕਿ ਸਿਨੇਮਾ ਨੂੰ ਸਪੋਰਟ ਕਰੋ ਤੇ ਸ਼ੌਕੀ ਸਰਦਾਰ ਸ਼ੁਰੂ ਕਰਕੇ ਦੇ ਸਾਡੀ ਫਿਲਮ ਜੀ ਸਾਨੂੰ ਤਾਂ ਵਧੀਆ ਲੱਗਣੀ ਹੈ ਲੇਕਿਨ ਸਾਰੇ ਬਹੁਤ ਪਿਆਰ ਦੇ ਰਹੇ ਆ ਔਰ ਸਾਰੀ ਸੰਗਤ ਦੇ ਨਾਲ ਸਾਡੇ ਫੈਨਸ ਦੇ ਨਾਲ ਪੈਣਾ ਭਰਾਵਾਂ ਦੇ ਨਾਲ ਰਲ ਮਿਲ ਕੇ ਵੇਖਣ ਦਾ ਇੱਕ ਲੱਗੀ ਮਜ਼ਾ ਔਰ ਸਾਰੇ ਅੰਦਰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਹਮੇਸ਼ਾ ਸਾਨੂੰ ਪਿਆਰ ਦਿੱਤਾ ਹੈ ਖਾਸ ਤਾਂ ਇੱਕ ਅੱਛੀ ਫਿਲਮ ਹੈ ਹਰ ਫਿਲਮ ਹੀ ਖਾਸ ਹੁੰਦੀ ਹੈ ਸਾਡੇ ਲਈ ਤਾਂ ਔਰ ਇਹਦੇ ਵਿੱਚ ਜਿਹੜੇ ਜਜ਼ਬਾਤ ਹੈ ਨਾ ਇਹ ਕਾਫੀ ਟਾਈਮ ਬਾਅਦ ਵੇਖਣ ਨੂੰ ਮਿਲੇ ਜਿਹੜੇ ਪਰਿਵਾਰਕ ਰਿਸ਼ਤੇ ਹੈ ਜਿਹੜੇ ਆਪਸੀ ਸੰਬੰਧ ਹੈ ਉਹ ਚੀਜ਼ਾ ਮਿਸਿੰਗ ਸੀ ਕਾਫੀ ਟਾਈਮ ਤੋਂ ਤੇ ਇਸ ਫਿਲਮ ਚ ਸਾਨੂੰ ਉਹ ਨਿਭਾਉਣ ਦਾ ਮੌਕਾ ਮਿਲਿਆ ਰੱਬ ਕਾਮਯਾਬੀ ਬਖਸ਼ਦਾ ਹੈ ਤਾਂ ਜ਼ਰੂਰ ਇਸੇ ਤਰ੍ਹਾਂ ਦੀ ਹੋਰ ਵੀ ਫਿਲਮਾਂ ਬਣਾਵਾਂਗੇ ਇਹ ਤਾਂ ਹੈ ਜੀ ਪਿਠੰਡਾ ਤਾਂ ਆਪ ਦਾ ਸ਼ਹਿਰ ਹੈ ਇੱਕ ਤਰ੍ਹਾਂ ਮਲੋੜ ਤੇ ਪਿਠੰਡੇ ਦਾ ਕਿੰਨਾ ਕੁ ਫਰਕ ਹੈ ਮੇਰਾ ਪਿੰਡ ਮਲੋੜ ਦੇ ਨਜ਼ਦੀਕ ਪੈ ਜਾਂਦਾ ਮਾਣੀ ਖੇੜਾ ਔਰ ਪਿਠੰਡਿਆ ਕਿਤਾ ਹਮੇਸ਼ਾ ਚੰਗਾ ਲੱਗਦਾ